ਏ ਡੇਟਡ 25 ਚਾਰ ਨੂੰ ਇੱਕ ਆਫੇਰ ਦਰਜ ਕਰਾਈ ਸੀ ਬਲਜੀਤ ਸਿੰਘ ਜਿਹੜਾ ਕਿ ਰੈਡੀਮੇਡ ਦੁਕਾਨ ਤੇ ਕੰਮ ਕਰਦਾ ਵੀ 24 ਤਰੀਕ ਸ਼ਾਮ ਨੂੰ 7-8 ਵਜੇ ਕਰੀਬ ਆਪਣੀ ਸਕੂਟਰੀ ਚਾਰਾ ਸੀ ਅੱਗੋਂ ਨੋਵਾ ਗੱਡੀ ਵਾਲੇ ਆਏ ਤੋਂ ਉਹਨਾਂ ਨੇ ਉਹ ਟੱਕਰ ਮਾਰੀ ਤੇ ਉਹਨੂੰ ਆਪਣੀ ਗੱਡੀ ਪਾ ਕੇ ਲੈ ਗਏ ਤੋ ਕੋਹਾੜਾ ਸਾਈਡ ਤੇ ਜਾ ਕੇ ਲੱਖੋ ਵਾਲ ਪਿੰਡ ਦੇ ਰਸਤੇ ਦੇ ਵਿੱਚ ਉਹਨੂੰ ਸੁੱਟਤਾ ਤੇ ਉਹਦਾ ਬੈਗ ਉੱਤੇ ਮੋਬਾਈਲ ਤੇ ਹੋਰ ਸਮਾਨ ਜਿਹੜਾ ਜ਼ਰੂਰੀ ਉਹ ਖੋ ਕਰ ਲਿਆ ਪਿਸਤੌਲ ਦੀ ਨੌਕ ਤੇ ਡਰਾਾ ਤੰਕਾ ਕੇ ਇਸ ਸਬੰਧੀ ਮੁਕਦਮਾ ਦਰਜ ਕਰਕੇ ਐਫ ਆਈ ਆ ਨੰਬਰ 89 ਟੈਂਸ਼ਨ ਨਾਸੀ ਵੀ ਦਰਜ ਕਰਕੇ ਤੋ ਇਹਦੀ ਤਕਰੀਰ ਐਸ ਐਚਓ ਸਾਹਿਬ ਨੇ ਅਮਲ ਕਰਾਈ ਦੀ ਸੀ ਪੀ ਸਾਹਿਬ ਦੀ ਗਾਈਡ ਲਾਈਨ ਤੇ ਦੋ ਐਡੀਸਪੀ ਫੋਰਸ ਸਾਹਿਬ ਦੇ ਦਿਸਨ ਨਿਰਦੇਸ਼ ਤੇ ਉਹਨਾਂ ਦੀ ਸੂਜ-ਬੂਜ ਹੇਠ ਜਿਹੜੇ ਟੈਕਨੀਕਲ ਤਰੀਕੇ ਨਾਲ ਇਹਨੂੰ ਜ਼ਿਆਦਾ ਪ੍ਰੈਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤੋ ਇਦੋਂ ਤਿੰਨ ਬੰਦਿਆਂ ਨੂੰ ਅਰੈਸਟ ਕੀਤਾ ਗਿਆ 28 ਤਰੀਕ ਨੂੰ ਜੋ ਤਿੰਨੇ ਬੰਦੇ ਸੀਗੇ ਇਹਨਾਂ ਨਾਲ ਇੱਕ ਚੌਥਾ ਬੰਦਾ ਸੀ ਜਿਹਦਾ ਨਾਮ ਹੈਗਾ ਜੱਜ ਜੱਜ ਸਿੰਘ ਤੋਂ ਮੇਨ ਬੰਦਾ ਜਿਹੜਾ ਗੁਰਵਿੰਦਰ ਸਿੰਘ ਰੂਬੀ ਹੈਗਾ ਤੇ ਨਾਲ ਉਹਦਾ ਸਾਥੀ ਸੋਨੂ ਸਿੰਘ ਤੇ ਤੀਜਾ ਵੀਰਵਲ ਸਿੰਘ ਹੈ ਤੇ ਚੌਥਾ ਜੱਜ ਸਿੰਘ ਪੰਜਵਾਂ ਬੰਦਾ ਜਿਹੜਾ ਅਰੈਸਟ ਕਰਨਾ ਉਹਦਾ ਨਾਮ ਹੈਗਾ ਅਜੈ ਤੋ ਇਹ ਕੀ ਕਰਦੇ ਸੀਗੇ ਜਿੱਥੇ ਮਾਰਕੀਟ ਕੰਮ ਚੱਲਦਾ ਸੀ ਉਥੇ ਰੈਕੀ ਕਰਦੇ ਸੀ ਰੈਕੀ ਕਰਕੇ ਜਿਹੜਾ ਦੁਕਾਨਦਾਰ ਹੈਗਾ ਜੱਜ ਸਿੰਘ ਉਹਨੇ ਦੱਸਿਆ ਵੀ ਜਿਹੜਾ ਆ ਮਤਲਬ ਆ ਬੰਦਾ ਜਿਹੜਾ ਹੈਗਾ ਬਲਜੀਤ ਸਿੰਘ ਰੋਜ਼ਾਨਾ ਬੈਗ ਭਰ ਕੇ ਲੈ ਕੇ ਜਾਂਦਾ ਕਾਫੀ ਲੱਖਾਂ ਰੁਪਏ ਦੀ ਤਦਾਦ ਦੇ ਪੈਸੇ ਹੁੰਦੇ ਨੇ ਪਰ ਇਹਨੇ ਦੂਜਿਆਂ ਨੂੰ ਦੱਸਿਆ ਜਿਹੜਾ ਮੇਨ ਦੋਸ਼ੀ ਗੁਰਵਿੰਦਰ ਸਿੰਘ ਹੈਗਾ ਉਹਦੇ ਖਿਲਾਫ ਪਿਲਮ ਦੋ ਤਿੰਨ ਪਰਚੇ ਦਰਜ ਨੇ ਲੁੱਟ ਕੋ ਦੇ ਤੋ ਇੱਕ ਬੰਦਾ ਇਹਨਾਂ ਦਾ ਜਿਹੜਾ ਸੀਗਾ ਬੀਰ ਬਲੁਰ ਬੰਟੀ ਇਹ ਰਾਕੀ ਕਰਦਾ ਆਇਆ ਮੋਟਰਸਾਈਕਲ ਦੇ ਪਿੱਛੇ ਤੇ ਜਿੱਦੋਂ ਉਹਨੇ ਲੋਕੇਸ਼ਨ ਦੱਸਦੀ ਵੀ ਨੇੜੇ ਪਹੁੰਚ ਗਿਆ ਆਪਣੇ ਘਰ ਨੂੰ ਮੋੜਨ ਲੱਗਾ ਜੀਟੀਵੀ ਨਗਰ ਨੂੰ ਉੱਥੇ ਇਹਨਾਂ ਨੇ ਟੱਕਰ ਮਾਰ ਕੇ ਚਾਹ ਦੋ ਅਨੋਵਾ ਦੇ ਵਿੱਚ ਤੋਂ ਉਹਨੂੰ ਚੱਕ ਕੇ ਲਿਆ ਤੇ ਜੋ ਸਪਰੀ 70000 ਰੁਪਏ ਦੀ ਕੋਹ ਕੀਤੀ ਆ ਜੋ ਬੰਦੇ ਅਰੈਸਟ ਕਰ ਲਏ ਨੇ ਅਨੋਵਾ ਦਾਤਰ ਤੇ ਪਿਸਤੌਲ ਇਹਨਾਂ ਦਾ ਬਰਾਮਦ ਹੋ ਗਿਆ ਇਹ ਨਸ਼ੇ ਦੇ ਆਦੀ ਸਨ ਇਹ ਨਸ਼ੇ ਕਰਨ ਦੇ ਆਦੀ ਆ ਜੀ ਪਹਿਲਾਂ ਵੀ ਕੋਈ ਵਾਰ ਦੱਤਾ ਇਹਨਾਂ ਦੇ ਪਹਿਲਾਂ ਦੋ ਤਿੰਨ ਮਾਮਲੇ ਦਰਜ ਨੇ ਲੁੱਟ ਕੋਦੇ ਸਰ ਇਹ ਕਿੱਥੇ ਰਹਿਣ ਵਾਲੇ ਨੇ ਇਹ ਹੈਗੇ ਆ ਕਤਵੇਵਾਲ ਗੁਜਰਾ ਤੇ ਲੋਡੂ ਆ ਤਿੰਨ ਜਿਹੜੇ ਮੇਨ ਬੰਦੇ ਹੈਗੇ ਆ ਤੇ ਚੌਥਾ ਵੀ ਕਤਵੇਵਾਲ ਦਾ ਜਿਹੜਾ ਪੰਜਵਾਂ ਹੈਗਾ ਉਹਦੇ ਬਾਰੇ ਅਜੇ ਪਤਾ ਕਰਨਾ ਉਹਦਾ ਨਾਂ ਹੀ ਪਤਾ ਲੱਗਾ ਵੀ ਅਜੇ ਉਰਫ ਕਰਨ ਹਾਂ ਅਜੇ ਤੇ ਇਹਦੇ ਕੋਲੇ ਇੱਕ ਪਿਸਤੌਲ ਬਰਾਦੋ ਜਿਹੜਾ ਨਕਲੀਆ ਲੇਕਿਨ ਅਸਲੀ ਆਪਨ ਵੀ ਹੋਣ ਦੀ ਉਮੀਦ ਹੈਗੀ ਜੋ ਰਮਾਂਡ ਲੈ ਕੇ ਇਹਨਾਂ ਤੋਂ ਬਰਾਬਤ ਜਾਊਗਾ ਸਰ ਇਹਨਾਂ ਦੀ ਉਮਰ ਕਿੰਨੀ ਹੈ ਇਹਨਾਂ ਦੀ ਉਮਰ ਕਰੀਬ 25 26 25 26 ਸਾਲਾਂ ਦੀ